R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਜੀ ਆਇਆਂ, welcome. ਤੇ ਸਾਡੀ ਵਿਸ਼ੇਸ਼ ਪੇਸ਼ਕਸ਼ ਜਿਹੜੀ ਆ ਤੂਫਾਨ ਮੇਲ, ਜਿਸ ਨੂੰ ਤੁਸੀਂ ਮਨਾਮੋਹੀ ਪਿਆਰ ਦੇ ਰਹੇ ਹੋ। ਕਿਸੇ ਨਾ ਕਿਸੇ ਖਬਰ ਤੇ ਜਿਹੜੀ ਅਸੀਂ ਚਰਚਾ ਕਰੀਦੀ। ਵੈਸੇ ਤੁਸੀਂ ਟੈਲੀਵਿਜ਼ਨ ਦੇ ਜ਼ਰੀਏ ਬਹੁਤ ਸਾਰੇ ਪ੍ਰੋਗਰਾਮ ਵਾਚ ਕਰਦੇ ਹੋ ਚੌਵੀ ਘੰਟੇ ਸੱਤੇ ਦਿਨ, ਤੇ ਸਾਡੇ ਸੋਸ਼ਲ ਅਕਾਊਂਟ ਜਿਹੜੇ ਆ ਉਹ ਵੀ ਫੋਲੋ ਕਰਨੇ ਤੁਸੀਂ, R P D twenty four news channel ਤੇ R P D twenty four India ਤੇ ਉਡੀਕ ਚੌਵੀ, ਤਿੰਨ ਸਾਡੇ ਮੇਨ ਚੈਨਲ ਆ, ਇਹਨਾਂ ਨੂੰ ਤੁਸੀਂ ਫੋਲੋ ਕਰਨਾ। ਚਾਹੇ WhatsApp, TikTok ਤੇ Facebook personal ਮੇਰੀ ਆਈਡੀ ਸੋਢੀ ਨਾਗਰਾ ਤੇ ਵੀ ਇਹ ਵੀਡੀਓ ਕਲਿੱਪ ਜਿਹੜੇ ਅਸੀਂ ਸ਼ੇਅਰ ਕਰਦੇ ਹਾਂ। ਡੇਲੀ ਦੇ ਸਾਡੇ ਦੋ ਰੇਡੀਓ ਪ੍ਰੋਗਰਾਮ ਵੱਖੋ ਵੱਖਰੀਆਂ ਫ੍ਰੀਕੁਐਂਸੀਆਂ ਤੇ ਅਸੀਂ ਪੇਸ਼ ਕਰਦੇ ਹਾਂ। ਔਰ ਖਾਸ ਤੌਰ ਤੇ ਜਿਹੜੀ ਅੱਜ ਗੱਲ ਕਰਾਂਗੇ, ਕੈਨੇਡਾ ਦੇ ਵਿੱਚ ਬਰੈਂਪਟਨ ਸ਼ਹਿਰ ਹੀ ਚਰਚਾ ਦੇ ਵਿੱਚ ਰਹਿੰਦਾ। ਅਸੀਂ ਵੀ ਤੂਫਾਨ ਮੇਲ ਦੇ ਵਿੱਚ ਤਕਰੀਬਨ ਹਰੇਕ ਖਬਰ ਹੀ ਬਰੈਂਪਟਨ ਸਿਟੀ ਨੂੰ ਲੈ ਕੇ ਜਿਹੜੀ ਉਹ ਹੁੰਦੀ ਆ, ਪਰ ਜਿਹੜੀ ਅੱਜ ਆਪਾਂ ਗੱਲ ਕਰਾਂਗੇ, ਤੀਸਰਾ ਇਹ ਬਜਟ ਆ ਤੇ ਇਹਦੇ ਵਿੱਚ ਬਰੈਂਪਟਨ ਸਿਟੀ ਹਾਲ ਵਿੱਚ ਅੱਜ ਸ਼ਹਿਰ ਦੇ ਬਜਟ, ਪ੍ਰਾਪਰਟੀ ਟੈਕਸ ਅਤੇ ਸਰਕਾਰੀ ਖਰਚਿਆਂ ਨੂੰ ਲੈ ਕੇ ਚਰਚਾ ਜਿਹੜੀ ਜਾਰੀ ਹੈ। ਸ਼ਹਿਰ ਵੱਲੋਂ ਵੱਧ ਰਹੀਆਂ ਜ਼ਰੂਰਤਾਂ, ਸੇਵਾਵਾਂ ਕਾਇਮ ਰੱਖਣ ਲਈ ਖਰਚਿਆਂ ਤੇ ਮੁੜ ਵਿਚਾਰ ਕੀਤਾ ਜਾ ਰਿਹਾ ਹੈ। ਔਰ ਜਿਹਦੇ ਵਾਸਤੇ ਆਪਾਂ ਦੂਸਰੇ ਪਾਸੇ ਨਿਵਾਸੀਆਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਇਸ ਦੌਰ ਵਿੱਚ ਪ੍ਰਾਪਰਟੀ ਟੈਕਸ ਅਤੇ ਹੋਰ ਜਿਹੜਾ ਆਮ ਲੋਕਾਂ ਤੇ ਜਿਹੜਾ ਬੋਝ ਪਾਇਆ ਜਾ ਰਿਹਾ, ਆਮ ਲੋਕਾਂ ਲਈ ਲਗਾਤਾਰ ਵਾਧਾ ਜਾ ਰਹੀਆਂ ਇਹ ਪ੍ਰਾਪਰਟੀ ਟੈਕਸ ਜਾਂ ਹੋਰ ਗਰੋਸਰੀ ਨੂੰ ਜਾਂ ਹੋਰ ਬਿੱਲ ਬੱਤੀਆਂ ਦੀ ਗੱਲ ਆਪਾਂ ਕਰੀਏ ਤੇ ਘਰ ਦੇ ਜਿਹੜੇ ਮਾਲਕ ਮਕਾਨ, ਕਿਰਾਏਦਾਰਾਂ ਨੂੰ ਇਸ ਦਾ ਸਿੱਧਾ ਅਸਰ ਜਿਹੜਾ ਮਹਿਸੂਸ ਹੋ ਰਿਹਾ ਹੈ। ਕਿਤੇ ਨਾ ਕਿਤੇ ਮਾਲਕ ਮਕਾਨ ਵੀ ਪਰੇਸ਼ਾਨ ਆ, ਕਿਤੇ ਨਾ ਕਿਤੇ ਕਿਰਾਏਦਾਰ ਵੀ ਪਰੇਸ਼ਾਨ ਆ, ਕਿਉਂਕਿ ਜਿਹੜੀ ਇਨਕਮ ਘਟਦੀ ਆ ਔਰ ਖਰਚੇ ਜਿਹੜੇ ਵੱਧਦੇ ਆ। ਸਰਕਾਰੀ ਖਰਚਿਆਂ ਦੀ ਪੂਰੀ ਜਾਣਕਾਰੀ ਜਨਤਕ ਕੀਤੀ ਜਾਵੇ, ਇਹ ਆਮ ਲੋਕਾਂ ਦੀ ਵੱਡੀ ਮੰਗ ਆ ਵੀ ਜਿਹੜੀ ਇਹ ਸਿਟੀ ਆ, ਜਿਹੜੇ ਸਰਕਾਰੀ ਖਰਚਿਆਂ ਦੀ ਪੂਰੀ ਜਾਣਕਾਰੀ ਜਨਤਕ ਕੀਤੀ ਜਾਵੇ। ਕਿਉਂ ਨਹੀਂ ਜਨਤਕ ਕਰਦੇ? ਬਾਅਦ ਦੇ ਵਿੱਚ ਕੋਈ ਨਾ ਕੋਈ ਤੁਸੀਂ ਅਸੀਂ ਖਬਰ ਕਵਰ ਕਰਦੇ ਹੋ ਤੇ ਫਿਰ ਇਹ ਜਿਹੜੇ ਆ ਜਵਾਬ, ਉਹ ਵੀ ਜਵਾਬ ਨਹੀਂ ਦਿੰਦੇ। ਜੇ ਬਰੈਂਪਟਨ ਸਿਟੀ ਦੀ ਕੋਈ ਵੀ ਵੀਡੀਓ ਪੈਟਰਿਕ ਬਰਾਊਨ ਉਹਨਾਂ ਦੀ ਜਾਂ ਡਿਪਟੀ ਮੇਅਰ ਹਰਕੀਰਤ ਉਹਨਾਂ ਦੀ ਦੇਖ ਲਿਓ, ਗੱਲ ਨੂੰ ਟਵਿਸਟ, ਗੱਲ ਨੂੰ ਗੋਲ ਮੋਲ ਜਿਹਾ ਕਰ ਦਿੰਦੇ ਬਾਕੀ ਵੀ ਕਾਉਂਸਲਰ ਜਿਹੜੇ ਆ। ਔਰ ਹਰ ਡਾਲਰ ਦੀ ਵਰਤੋਂ ਦਾ ਜਵਾਬਦੇਹੀ ਯਕੀਨੀ ਬਣਾਇਆ ਜਾਵੇ। ਔਰ ਸਿਟੀ ਇੰਨਾ ਤਾਂ ਕਹਿ ਦਿੰਦੀ ਆ ਵੀ ਅਸੀਂ ਜਿਹੜੀਆਂ ਵੱਧ ਰਹੀਆਂ ਸਹੂਲਤਾਂ ਟ੍ਰੈਫਿਕ ਨੂੰ ਲੈ ਕੇ ਆ ਜਿਹੜੇ ਫੰਡ ਸਾਨੂੰ ਆ ਪੈਸੇ ਚਾਹੀਦੇ ਆ, ਪਰ ਭਾਈ ਪੈਸਾ ਲਾਉਣੇ ਕਿੱਥੇ ਹੋ ਇਹ ਵੀ ਦੱਸਿਆ ਕਰੋ। ਪੈਸਾ ਲਾਉਣ ਤੋਂ ਪਹਿਲਾਂ ਤੁਸੀਂ ਸਰਵੇ ਵਗੈਰਾ ਜਿਹੜਾ ਜੋ ਵੀ ਕਰਦੇ ਹੋ, ਸਾਨੂੰ ਤੇ ਉਹ ਵੀ ਨਹੀਂ ਪਤਾ ਲੱਗਦਾ। ਮੀਡੀਆ ਹੋਣ ਦੇ ਨਾਤੇ ਕਿਤੇ ਨਾ ਕਿਤੇ ਅੱਗੇ ਈਮੇਲ ਆ ਜਾਂਦੀ ਸੀ, ਹੁਣ ਈਮੇਲ ਆਉਂਦੀ ਨਹੀਂ। ਪਰ ਜੇ ਈਮੇਲ ਆਉਂਦੀ ਵੀ ਆ, ਸਿਟੀ ਹਾਲ ਦੇ ਵਿੱਚ ਤੁਸੀਂ ਆਮ ਸਵਾਲ ਨਹੀਂ ਕਰ ਸਕਦੇ। ਜਿੰਨਾ ਕਿ ਸਾਡਾ ਸਾਊਥ ਮੀਡੀਆ ਭਾਈਚਾਰੇ ਦੀ ਗੱਲ ਕਰਾਂ, ਜਿੰਨੇ ਕੁ ਜਾਂਦੇ ਆ ਗੁੱਗਲ ਬਣ ਕੇ ਬਹਿ ਜਾਂਦੇ ਆ। ਕਦੀ ਕੋਈ ਦੇਖਿਆ ਇਹਨਾਂ ਦਾ ਮੇਨ ਸਵਾਲ?
ਸਵਾਲ ਕਦੀ ਵੀ ਨਹੀਂ ਕੋਈ ਹੁੰਦਾ। ਚਾਹੇ ਉਹ ਬਰੈਂਪਟਨ ਦੇ ਹਸਪੀਟਲ ਜਾਂ ਟ੍ਰੈਫਿਕ, ਚੋਰੀਆਂ ਡਕੈਤੀਆਂ ਦੀ ਆਪਾਂ ਗੱਲ ਕਰ ਲਈ, ਆਈ ਨੋ ਪੁਲਿਸ ਕਿਤੇ ਨਾ ਕਿਤੇ ਆਪਣਾ ਕੰਮ ਕਰਦੀ ਆ, ਪਰ ਸਿਟੀ ਨੂੰ ਇਹਦੇ ਉੱਪਰ ਹੋਰ ਵੀ ਨੱਥ ਪਾਉਣੀ ਚਾਹੀਦੀ ਆ। ਪਰ ਉਹੀ ਜਿਹੜੇ ਕਿਸੇ ਨਾ ਕਿਸੇ ਪਾਰਟੀ ਅਦਾਰੇ ਨਾਲ ਜੁੜੇ ਆ, ਉਹ ਗੋਂਗਲੂਆਂ ਤੋਂ ਮਿੱਟੀ ਲਾ ਦੇ ਝਾੜ ਦਿੰਦੇ ਆ, ਇਹ ਇਹਦੇ ਅੰਡਰ ਨਹੀਂ ਆਉਂਦਾ, ਇਹ ਫੈਡਰਲ ਦੇ ਅੰਡਰ ਆਉਂਦਾ, ਇਹ ਪ੍ਰੋਵਿੰਸ਼ੀਅਲ ਦਾ ਮੁੱਦਾ ਨਹੀਂ, ਆ ਆ ਜਾਓ ਆ। ਗੱਲ ਕੀ, ਗੱਲ ਦਾ ਕੋਈ ਕੰਨ ਸਿਰਾ ਹੁੰਦਾ ਹੀ ਨਹੀਂ। ਤੇ ਗੈਰ ਜਿਹੜਾ ਜ਼ਰੂਰੀ ਖਰਚਿਆਂ ਦੀ ਕਟੌਤੀ ਕੀਤੀ ਜਾਵੇ, ਜਿਹੜੇ ਬਿਨਾਂ ਗੱਲ ਤੋਂ ਕਰਦੇ। ਕਿਹੜੇ ਖਰਚੇ? ਦੋ ਤਿੰਨ ਮੈਂ ਮੋਟੇ ਗਿਣਾਨਾ। ਹਰੇਕ ਸਾਲ ਸਿਟੀ ਨੂੰ ਕੀ ਲੋੜ ਹੈ ਦੀਵਾਲੀ ਤੇ ਇੰਨਾ ਪੈਸਾ ਲਾਉਣ ਦੀ? ਹੋਰ ਜਿਹੜੇ ਇਹੋ ਜਿਹੇ ਇਵੈਂਟ ਕਰਦੇ ਆ ਇੱਕ ਧਰਮ ਨੂੰ ਲੈ ਕੇ, ਹੋਰ ਕਿੰਨੇ ਧਰਮ ਆ, ਕਿੱਥੋਂ ਕਿੱਥੋਂ ਅਸੀਂ ਤੁਸੀਂ ਲੋਕੀ ਆਏ ਆ। ਸਿਟੀ ਨੂੰ ਸਿਰਫ ਕੈਨੇਡਾ ਡੇ ਚਾਹੇ ਰਿਮੈਂਬਰੈਂਸ ਡੇ, ਇਹ ਜਿਹੜੇ ਇੱਕ ਦੋ ਫੰਕਸ਼ਨ ਉਹ ਕਰਨੇ ਚਾਹੀਦੇ, ਬਾਕੀ ਕੋਈ ਫੰਕਸ਼ਨ ਨਹੀਂ ਹੋਣਾ ਚਾਹੀਦਾ। ਜੇ ਕਿਸੇ ਨੇ ਕਰਨਾ ਕੋਈ ਆਪਣਾ ਕਰੇ। ਤੇ ਕੁਝ ਨਿਵਾਸੀਆਂ ਦਾ ਕਹਿਣਾ ਕਿ ਸ਼ਹਿਰ ਨੂੰ ਬਜਟ ਬਣਾਉਂਦੇ ਸਮੇਂ ਪਬਲਿਕ ਸੇਵਾਵਾਂ, ਸੁਰੱਖਿਆ, ਟ੍ਰਾਂਜ਼ਿਟ ਅਤੇ ਬੁਨਿਆਦੀ ਢਾਂਚੇ ਨੂੰ ਪਹਿਲ ਦਿੱਤੀ ਜਾਵੇ। ਇਹ ਤੇ ਦਿਨ ਬਾਏ ਦਿਨ ਬੱਸ ਦੀ ਜੇ ਗੱਲ ਕਰਾਂ, ਬੱਸ ਸਟਾਪਾਂ ਦੇ ਕਿੰਨੇ ਬੱਚੇ ਬੱਚੀਆਂ ਜਾਂ ਆਮ ਲੋਕੀ ਖੜੇ ਹੁੰਦੇ ਆ, ਉਹਦੇ ਵਿੱਚ ਤੇ ਕਟੌਤੀ ਕੀਤੀ ਜਾ ਰਹੀ ਆ। ਫਿਰ ਸਿਟੀ ਨੂੰ ਪੈਸੇ ਦੀ ਜ਼ਰੂਰਤ ਕਿੱਥੇ ਆ? ਉੱਥੇ ਇਹ ਸਿਟੀ ਵੱਲੋਂ ਇਹ ਦਲੀਲ ਦਿੱਤੀ ਜਾ ਰਹੀ ਆ ਕਿ ਵਾਧੀ ਆਬਾਦੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਆਬਾਦੀ ਕਿੱਥੇ ਇਹਨਾਂ ਦੀ ਵਾਧੀ। ਤੀਸਰੇ ਘਰ ਦੀ ਬੇਸਮੈਂਟ ਵਿਹਲੀ ਪਈ ਆ ਅੱਜ ਦੀ ਡੇਟ ਦੇ ਵਿੱਚ। ਜੇ ਦੋ ਹਜ਼ਾਰ ਛੱਬੀ ਦੀ ਮੈਂ ਜਨਵਰੀ ਦੀ ਸੈਕੰਡ ਵੀਕ ਦੀ ਗੱਲ ਕਰਾਂ, ਤੀਸਰੀ ਬੇਸਮੈਂਟ ਵਿਹਲੀ ਆ। ਆਬਾਦੀ ਕਿੱਥੋਂ ਵੱਧ ਰਹੀ ਆ? ਲੋਕਾਂ ਕੋਲ ਜੌਬਾਂ ਹੈ ਨਹੀਂ, ਕੰਮ ਹੈ ਨਹੀਂ। ਸਿਟੀ ਬਸ ਇਹੋ ਹੀ, ਅਸੀਂ ਸਾਨੂੰ ਪੈਸਾ ਚਾਹੀਦਾ, ਪੈਸਾ ਚਾਹੀਦਾ। ਪਹਿਲਾਂ ਤੁਸੀਂ ਜਿਹੜੇ ਆ ਟ੍ਰੈਫਿਕ ਕੈਮਰਿਆਂ ਤੇ ਕਿੰਨਾ ਪੈਸਾ ਖਰਾਬ ਕੀਤਾ ਆਮ ਲੋਕਾਂ ਦਾ। ਫਿਰ ਜਿਹੜੀ ਆ ਉਹ ਬਿਲਡਿੰਗ ਦੀ ਆਪਾਂ ਗੱਲ ਕਰੀਏ, ਵੈਸੇ ਉਧਰ ਹੁਣ ਜਾਣਾ ਨਹੀਂ, ਕਿੰਨੇ ਮਿਲੀਅਨ ਦਾ ਜਿਹੜਾ ਉਹ ਘਪਲਾ ਕੀਤਾ ਗਿਆ, ਕੋਈ ਸਵਾਲ ਕਰਦਾ? ਕੌਣ ਕਰਦਾ? ਕੋਈ ਨਹੀਂ ਕਰਦਾ। ਪਤਾ ਸਾਰਿਆਂ ਨੂੰ ਜਦੋਂ ਕਿਤੇ ਜਾਂਦੇ ਆ। ਫਿਲਹਾਲ ਬਰੈਂਪਟਨ ਸਿਟੀ ਹਾਲ ਵਿੱਚ ਇਹ ਚਰਚਾ ਜਾਰੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਬਜਟ ਸੰਬੰਧੀ ਫੈਸਲੇ ਨਿਵਾਸੀਆਂ ਦੀ ਰੋਜ਼ਾਨਾ ਜ਼ਿੰਦਗੀ ਤੇ ਅਸਰ ਪਾ ਸਕਦੇ ਆ। ਇਹਦੇ ਪ੍ਰਤੀ ਜਿਹੜਾ ਸਾਡੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਸੋਚਣ ਦੀ ਲੋੜ ਆ। ਭਾਈ ਤੁਹਾਡੀਆਂ ਸੈਲਰੀਆਂ ਵੱਧਦੀਆਂ, ਤੁਹਾਨੂੰ ਤੇ ਹੋ ਸਕਦਾ ਕਿਤੇ ਸੱਜਿਓਂ ਖੱਬਿਓਂ ਵੀ ਕੋਈ ਨਾ ਕੋਈ ਗਿਫਟ ਜਾਂ ਫਿਰ ਕੋਈ ਨਾ ਕੋਈ ਤੋਹਫਾ ਜਿਹੜਾ ਮਿਲ ਜਾਂਦਾ, ਪਰ ਆਮ ਪਬਲਿਕ ਲੋਕਾਂ ਦਾ ਆਪਾਂ ਸੋਚੀਏ। ਉੱਥੇ ਹੀ ਸੁਰੱਖਿਆ ਦਾ ਮੁੱਦਾ ਵੀ ਜਿਹੜਾ ਬਰੈਂਪਟਨ ਵਿੱਚ ਗੰਭੀਰ ਬਣਿਆ ਹੋਇਆ ਹੈ। ਕਾਰ ਚੋਰੀਆਂ ਅਤੇ ਸਟਰੀਟ ਕ੍ਰਾਈਮ ਨੂੰ ਲੈ ਕੇ ਜਿਹੜਾ ਚਿੰਤਾ ਦਾ ਜਿਹੜਾ ਵਿਸ਼ਾ, ਇਹ ਕੋਈ ਦੋ ਰਾਵਾਂ ਨਹੀਂ। ਕਮਿਊਨਿਟੀ ਦੇ ਗਰੁੱਪਾਂ ਵੱਲੋਂ CCTV ਕੈਮਰਿਆਂ ਬਾਰੇ ਜਿਹੜੀ ਗੱਲਬਾਤ ਕੀਤੀ ਜਾ ਰਹੀ ਵੀ ਕੈਮਰੇ ਹੋਰ ਲਵਾਓ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਮਿਊਨਿਟੀ ਦੇ ਕਿਹੜੇ ਗਰੁੱਪ, ਕੌਣ ਮੰਗ ਕਰਦਾ? ਆਮ ਅਸੀਂ ਤਾਂ ਕਦੀ ਦੇਖਿਆ ਨਹੀਂ। ਦੋ ਚਾਰ ਆ ਜਿਹੜੇ ਸਪੋਰਟਰ ਆ, ਜਿਹੜੇ ਉਹ ਕੋਈ ਨਾ ਕੋਈ ਕਿਸੇ ਨਾ ਕਿਸੇ ਜਦੋਂ ਕੋਈ ਸਵਾਲ ਸਿਟੀ ਨੂੰ ਕਰਦਾ ਤੇ ਉਹਦੇ ਉੱਪਰ ਜਿਹੜਾ ਉਹ ਪਰਦਾ ਪਾਉਣ ਨੂੰ ਜਿਹੜੇ ਆ, ਉਹ ਚਾਹੇ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਜਾਂ ਕਿਸੇ ਨਾ ਕਿਸੇ ਰੇਡੀਓ ਪ੍ਰੋਗਰਾਮ ਤੇ ਜਿਹੜੀ ਉਹ ਗੱਲਾਂ, ਉਹ ਪੰਜ ਸੱਤ ਕਾਲਰ ਆ, ਪੰਜ ਸੱਤ ਮੀਡੀਏ ਵਾਲੇ ਆ। ਤੇ ਦੂਸਰੇ ਪਾਸੇ ਹਾਊਸਿੰਗ ਅਤੇ ਵਿਕਾਸ ਦੇ ਮਾਮਲੇ ਵਿੱਚ ਬਹਿਸ ਜਾਰੀ ਆ। ਸ਼ਹਿਰਾਂ ਵਿੱਚ ਘਰਾਂ ਦੀ ਕਮੀ ਅਤੇ ਉੱਚ ਕੀਮਤਾਂ ਕਾਰਨ ਨਿਵਾਸੀਆਂ ਲਈ ਮੁਸ਼ਕਲਾਂ ਵੱਧ ਰਹੀਆਂ। ਜੇ ਘਰਾਂ ਦੀ ਆਪਾਂ ਗੱਲ ਕਰੀਏ, ਪਿਛਲੇ ਕੁਝ ਸਾਲਾਂ ਨਾਲੋਂ ਵੱਡੇ ਘਰਾਂ ਦੀ ਪ੍ਰਾਈਸ ਦੋ ਤੋਂ ਲੈ ਕੇ ਚਾਰ ਲੱਖ ਤੱਕ ਡਾਲਰ ਜਿਹੜੀ ਉਹ ਡਾਊਨ ਹੋਈ ਆ। ਫਿਰ ਬੇਸਮੈਂਟਾਂ ਦੀ ਗੱਲ ਕਰ ਲਈਏ, ਤੀਜੀ ਚੌਥੀ ਘਰ ਦੀ ਬੇਸਮੈਂਟ ਵਿਹਲੀ ਪਈ ਆ। ਰੈਂਟ ਨੂੰ ਲੈ ਕੇ ਜੇ ਦੋ ਬੈੱਡਰੂਮ ਦੀ ਬੇਸਮੈਂਟ ਦਾ ਅੱਗੇ ਅਠਾਰਾਂ ਸੌ ਸਤਾਰਾਂ ਸੌ ਰੈਂਟ ਸੀ, ਅੱਜ ਪੰਦਰਾਂ ਸੌ ਡਾਲਰ ਤੇ ਵੀ ਰੈਂਟ ਤੇ ਨਹੀਂ ਚੜ੍ਹ ਰਹੀ, ਪੰਦਰਾਂ ਸੌ ਵਾਲੀ ਤੇਰਾਂ ਸੌ ਤੇ ਨਹੀਂ ਚੜ੍ਹ ਰਹੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਥੇ ਇਹਨਾਂ ਨੂੰ ਘਰਾਂ ਦੀ ਕਮੀ ਜਿਹੜੀ ਲੱਗਦੀ ਆ। ਤੁਸੀਂ ਬਿਜ਼ਨਸ ਵੱਧ ਤੋਂ ਵੱਧ ਲਿਓ, ਬਿਜ਼ਨਸ ਤੇ ਬਰੈਂਪਟਨ ਦੇ ਵਿੱਚੋਂ ਬਾਹਰਲੇ ਮੁਲਕਾਂ 'ਚ ਜਾ ਰਿਹਾ, ਅਮਰੀਕਾ ਵੱਲ, ਚਾਹੇ ਉਹ ਟਰਾਂਸਪੋਰਟਾਂ ਚਾਹੇ ਹੋਰ ਬਿਜ਼ਨਸ ਨੂੰ ਲੈ ਕੇ ਆਪਾਂ ਗੱਲ ਕਰੀਏ। ਇਹ ਜਿਹੜਾ ਜਿੱਥੇ ਕੰਮ ਕਰਨਾ ਚਾਹੀਦਾ ਸਿਟੀ ਨੂੰ, ਉੱਥੇ ਕੰਮ ਕਰਨਾ ਚਾਹੀਦਾ। ਤੇ ਨਾਲ ਹੀ ਆਪਾਂ ਜਿਹੜੀ ਗੱਲ ਹੋਰ ਕਰਦੇ ਹਾਂ, ਟ੍ਰਾਂਜ਼ਿਟ ਅਤੇ ਟ੍ਰੈਫਿਕ ਬਰੈਂਪਟਨ ਦੇ ਵਸਨੀਕਾਂ ਲਈ ਰੋਜ਼ਾਨਾ ਦੀ ਇੱਕ ਵੱਡੀ ਚੁਣੌਤੀ ਹੈ, ਇਹ ਕੋਈ ਦੋ ਰਾਵਾਂ ਨਹੀਂ ਗਿਆ। ਟ੍ਰਾਂਜ਼ਿਟ ਨੂੰ ਲੈ ਕੇ ਗੱਲ ਕਰੀਏ, ਕੋਈ ਵੀ ਬੱਸ ਸਟਾਪ ਸਵੇਰੇ, ਸ਼ਾਮ, ਦੁਪਹਿਰੇ, ਵੀਕਡੇ ਤੇ ਵੀ ਦੇਖ ਲਿਓ। ਅੱਗੇ ਵੀਕਐਂਡ ਤੇ ਕਿਤੇ ਕਿਤੇ ਇਦਾਂ ਹੁੰਦਾ ਸੀ ਕਹਿਣਾ ਵੀ ਟ੍ਰਾਂਜ਼ਿਟ ਜਿਹੜੀਆਂ ਬੱਸਾਂ ਆ ਵੀ ਵੀਕਐਂਡ ਤੇ ਸਰਵਿਸ ਘੱਟ ਆਉਂਦੀ ਆ। ਹੁਣ ਤੇ ਵੀਕਡੇ ਦੇ ਵਿੱਚ ਵੀ ਇਹਨਾਂ ਨੇ ਸਰਵਿਸ ਦੇ ਵਿੱਚ ਬਹੁਤ ਕਟੌਤੀਆਂ ਕਰ ਦਿੱਤੀਆਂ। ਪੈਸਾ ਸਿਟੀ ਲਾਉਂਦੀ ਕਿੱਥੇ ਆ? ਬਸ ਆਹ ਜਿਹੜੇ ਕਿਤੇ ਨਾ ਕਿਤੇ ਡਰਾਮੇ ਜਾਂ ਸੋਸ਼ਲ ਜਿਹੜੇ ਇਦਾਂ ਦੇ ਪ੍ਰੋਗਰਾਮ ਜਾਂ ਆਪਣੀ ਐਡਵਰਟਾਈਜ਼ਮੈਂਟ ਤੇ ਲਾਉਂਦੇ ਇਹੋ ਪੈਸਾ। ਕੁਝ ਕਮੇਡੀਅਨ ਨੂੰ ਜਿਨ੍ਹਾਂ ਨੂੰ ਇਹ ਗੱਫੇ ਵਧੀਆ ਪੇ ਕਰਦੇ ਆ ਤੇ ਉਹ ਇਹਨਾਂ ਦੀ ਬੋਲੀ ਬੋਲਦੇ ਆ, ਤੁਹਾਨੂੰ ਵੀ ਪਤਾ। ਜਿਵੇਂ ਮੈਂ ਬਹੁਤ ਵਾਰੀ ਮੇਰੇ ਰੌਣਕ ਪੰਜਾਬ ਜਾਂ ਉਡੀਕ ਦਾ ਇੱਕ ਗਾਣਾ ਬਹੁਤ ਪਪੂਲਰ ਹੋਇਆ ਹਿੰਦੀ ਦਾ, ਨਾਚ ਮੇਰੀ ਬੁਲਬੁਲ ਤੁਝੇ ਪੈਸਾ ਮਿਲੇਗਾ। ਬਸ ਫਿਰ ਉਹ ਬੁਲਬੁਲ ਨੂੰ ਪੈਸਾ ਮਿਲਦਾ, ਦਾਣਾ ਮਿਲਦਾ ਆ, ਤੇ ਬਸ ਉਹ ਇਹਨਾਂ ਦੀ ਬੋਲੀ ਤੋਤੇ ਵਾਂਗੂ ਉਹੀ ਰਟੇ ਚਾਰ ਸ਼ਬਦ ਜਿਹੜੇ ਉਹ ਬੋਲਦੇ ਆ। ਤੇ ਇਸ ਦੇ ਨਾਲ ਹੀ ਸ਼ਹਿਰ ਵਿੱਚ ਵੱਧਦੀ ਕਹਿੰਦੇ ਆਬਾਦੀ ਅਤੇ ਤੇਜ਼ ਨਾਲ ਹੋ ਰਿਹਾ ਵਿਕਾਸ ਕਾਰਨ ਟ੍ਰੈਫਿਕ ਦਬਾਅ ਲਗਾਤਾਰ ਵੱਧ ਰਿਹਾ ਹੈ। ਨਿਵਾਸੀਆਂ ਦਾ ਕਹਿਣਾ ਹੈ ਕਿ ਭੀੜ ਘਟਾਉਣ ਲਈ ਠੋਸ ਟ੍ਰੈਫਿਕ ਨਿਯਮ ਜਿਹੜੇ ਆ, ਬਿਹਤਰ ਸੜਕਾਂ ਤੇ ਯੋਜਨਾਬੰਦੀ, ਪਬਲਿਕ ਜਿਹੜੀ ਟ੍ਰਾਂਜ਼ਿਟ ਦੇ ਨਿਵੇਸ਼ ਬਹੁਤ ਜ਼ਰੂਰੀ ਹੈ। ਵਾਕਿਆ ਹੀ ਆ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ। ਸੜਕਾਂ ਤੇ ਤੁਸੀਂ ਦੇਖੋ ਕਦੀ ਰਿਪੇਅਰ ਹੁੰਦੀ ਦੇਖੀ? ਨੋ। ਕਿਤੇ ਨਾ ਕਿਤੇ ਉਹ ਗਾਜਰਾਂ ਜੀਆਂ ਟ੍ਰੈਫਿਕ ਨੂੰ ਲੈ ਕੇ ਰੱਖ ਦਿੰਦੇ ਆ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਉੱਥੇ ਕੰਮ ਹੀ ਨਹੀਂ ਹੁੰਦਾ ਦੀਂਦਾ। ਦੂਸਰੇ ਪਾਸੇ ਆਪਾਂ ਹੋਰ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ, ਸਕੂਲਾਂ ਦੇ ਵਿੱਚ ਦੇਖੋ ਉਹਨਾਂ ਨੇ ਕੀ ਕੀਤਾ। ਹਸਪਤਾਲਾਂ ਦੇ ਵਿੱਚ ਦੋ ਦੋ ਚਾਰ ਚਾਰ ਘੰਟੇ ਦੀ ਵੇਟਿੰਗ ਚੱਲਦੀ ਹੈ। ਐਮਰਜੈਂਸੀ ਦੀ ਗੱਲ ਕਰਾਂ, ਉੱਥੇ ਕੋਈ ਪ੍ਰੋਪਰ ਡਾਕਟਰ ਨਹੀਂ, ਪ੍ਰੋਪਰ ਨਰਸਾਂ ਨਹੀਂ। ਜਿੱਧਰ ਧਿਆਨ ਦੇਣ ਦੀ ਜ਼ਰੂਰਤ ਆ, ਉੱਧਰ ਧਿਆਨ ਇਹ ਸਾਡੇ ਚੁਣੇ ਹੋਏ ਨੁਮਾਇੰਦੇ ਦੇ ਨਹੀਂ ਰਹੇ। ਹੁਣ ਤੇ ਸਾਡੇ ਹੀ ਮੈਂ ਕਵਾਂਗਾ, ਬਾਹਰਲੇ ਹੋਰ ਕਮਿਊਨਿਟੀਆਂ ਦੇ ਤੇ ਹੈ ਹੀ ਇੱਕ ਦੋ ਆ, ਉਹਨਾਂ ਨੂੰ ਵੀ ਇਹਨਾਂ ਨੇ ਆਪਣੀਆਂ ਪੜਤਾਂ, ਫਿਰ ਇਹਨਾਂ ਦੇ ਜਿਹੜੇ ਸਪੋਰਟਰ ਆ ਉਹ ਵੀ ਸਾਡੇ ਆ। ਮੈਂ ਕਹਿੰਦਾ ਕੋਈ ਵੀ ਕਿਸੇ ਅਦਾਰੇ ਦੇ ਵਿੱਚ ਕੋਈ ਵੀ ਇੱਕ ਕਮਿਊਨਿਟੀ ਦੇ ਬੰਦੇ ਨਹੀਂ ਹੋਣੇ ਚਾਹੀਦੇ, ਚਾਹੇ ਉਹ ਇੰਡੀਅਨ ਆ, ਚਾਹੇ ਉਹ ਕਿਸੇ ਹੋਰ ਕਮਿਊਨਿਟੀ ਦੀ, ਵਾਈਟ ਬਲੈਕ ਦੀ ਗੱਲ ਕਰਾਂ, ਮਿਕਸ ਜਿਹੀ ਕਮਿਊਨਿਟੀ ਹੋਣੀ ਚਾਹੀਦੀ ਆ। ਗਾਂਹ ਜਦੋਂ ਅਕਤੂਬਰ ਛੱਬੀ ਨੂੰ ਵੀ ਇਲੈਕਸ਼ਨ ਆਉਣੀ ਆ, ਐਤਕੀਂ ਟੋਟਲੀ ਸਾਰਾ ਕੁਝ ਚੇਂਜ ਕਰਨ ਦੀ ਜ਼ਰੂਰਤ ਆ। ਜੇ ਤੁਸੀਂ ਬਰੈਂਪਟਨ ਨੂੰ ਬਿਹਤਰ ਬਣਾਉਣਾ ਤੇ ਪੂਰੀ ਦੀ ਪੂਰੀ ਜਿਹੜੀ ਸਲੇਟ ਆ ਉਹ ਬਦਲਣੀ ਹੀ ਪੈਣੀ ਆ। ਇੱਥੇ ਤੁਸੀਂ ਬਾਕੀ ਖਬਰਾਂ ਦੇ ਨਾਲ ਵੀ ਇਸੇ ਤਰ੍ਹਾਂ ਬਣੇ ਰਹਿਣਾ। ਤੂਫਾਨ ਮੇਲ ਦੇ ਵਿੱਚ ਕਿਸੇ ਨਾ ਕਿਸੇ ਖਬਰ ਤੇ ਫਿਰ ਜਿਹੜੀ ਆਪਾਂ ਚਰਚਾ ਕਰਾਂਗੇ। ਪਰਸਨਲੀ ਕੋਈ ਮੇਰੇ ਨਾਲ ਗੱਲਬਾਤ ਕਰਨੀ ਹੋਈ, ਜੀ ਆਇਆਂ ਨੂੰ। ਕਿਸੇ ਵੀ ਇਸ ਵਿਸ਼ੇ ਨੂੰ ਵੀ ਲੈ ਕੇ ਜੇ ਔਨ ਏਅਰ ਵੀ ਆਉਣਾ, ਸਟੂਡੀਓ ਆ ਜਿਓ, ਫਰੰਟ ਚੇਅਰ ਤੇ ਫਰੰਟ ਤੇ ਬਹਿ ਕੇ ਆਪਾਂ ਗੱਲ ਕਰਾਂਗੇ। ਟੈਲੀਵਿਜ਼ਨ ਤੇ ਵੀ ਤੁਸੀਂ ਕਿਸੇ ਵੀ ਸੈਗਮੈਂਟ ਦੇ ਵਿੱਚ ਸਾਡੇ ਹਿੱਸੇਦਾਰ ਬਣ ਸਕਦੇ ਹੋ, ਪਰ ਆਪਾਂ ਜਿਹੜੇ ਆ ਸੋਹਲੇ ਨਹੀਂ ਗਾਉਣੇ।
ਜਿਹੜੇ ਅਸੀਂ ਸਵਾਲ ਕਰਾਂਗੇ, ਉਹਨਾਂ ਦੇ ਜਵਾਬ ਤੁਸੀਂ ਦੇਣੇ ਆ, ਨਾ ਕਿ ਗੋਂਗਲੂਆਂ ਤੋਂ ਮਿੱਟੀ ਝਾੜਨੀ। ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚੁਤਾਲੀ ਚੁਤਾਲੀ ਮੇਰਾ ਨੰਬਰ ਆਉਂਦਾ। ਇਸ ਨੰਬਰ ਤੇ ਕਿਤੇ ਬਿਜ਼ੀ ਆ, ਟੈਕਸਟ ਮੈਸੇਜ ਕਰ ਦਿਓ, ਤੁਹਾਡੀ ਕਾਲ ਰਿਟਰਨ ਕੀਤੀ ਜਾਵੇਗੀ। ਸਟੀਲ ਅਤੇ ਮੈਲਨੀ ਤੇ ਆਪਣਾ ਸਟੂਡੀਓ ਆ ਫਰੈਂਡਸ ਵੀਡੀਓ ਪ੍ਰੋਡਕਸ਼ਨ। ਸਵੇਰੇ ਨੌਂ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਸੱਤ ਡੇਜ਼ ਤੁਸੀਂ ਜਿਹੜਾ ਵਿਜ਼ਿਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।